ਬਲਾਤਕਾਰੀ ਪਾਸਟਰ ਜਸ਼ਨ ਗਿੱਲ ਨੇ ਆਪਣੇ ਆਪ ਨੂੰ ਸਰੰਡਰ ਕੀਤਾ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਕਿ ਬਲਾਤਕਾਰ ਦੇ ਮੁਲਜ਼ਮ ਜਸ਼ਨ ਗਿੱਲ ਨੇ ਖੁਦ ਨੂੰ ਹੀ ਸਰੰਡਰ ਕਰ ਦਿੱਤਾ ਗਿਆ। ਉਸ ਦੇ ਵੱਲੋਂ ਖੁਦ ਪਹੁੰਚ ਕਰਕੇ ਕੋਰਟ ਦੇ ਵਿੱਚ ਆਪਣੀ ਗ੍ਰਿਫਤਾਰੀ ਦਿੱਤੀ ਗਈ ਹੈ, ਆਪਣੇ ਆਪ ਨੂੰ ਸਰੰਡਰ ਕਰਵਾਇਆ ਗਿਆ ਹੈ। ਤਾਂ ਜੀ ਹਾਂ, ਭਗੌੜਾ ਇਹ ਮੁਲਜ਼ਮ ਸੀ, ਬਲਾਤਕਾਰ ਦਾ ਇਹ ਦੋਸ਼ੀ ਸੀ, ਬਲਾਤਕਾਰੀ ਪਾਸਟਰ ਦੇ ਵੱਲੋਂ ਹੀ ਜਾਣਿਆ ਜਾ ਰਿਹਾ ਸੀ ਕਿਉਂਕਿ ਇਸ ਦੇ ਵੱਲੋਂ ਬਲਾਤਕਾਰ ਕੀਤਾ ਗਿਆ ਸੀ 2022 ਦੇ ਵਿੱਚ। ਜੀ ਹਾਂ, 2022 ਸਾਲ ਦਾ ਇਹ ਪੂਰਾ ਮਾਮਲਾ ਸੀ, ਜਿਸ ਦੇ ਵਿੱਚ ਇਸਨੇ ਇੱਕ 22 ਸਾਲਾ ਕੁੜੀ ਦੇ ਨਾਲ ਰੇਪ ਕੀਤਾ ਤੇ ਉਸ ਤੋਂ ਬਾਅਦ ਉਹ ਜਦੋਂ ਪ੍ਰੈਗਨੈਂਟ ਹੋ ਗਈ ਤਾਂ ਉਸ ਦਾ ਅਸੁਰੱਖਿਅਤ ਗਰਭਪਾਤ ਕਰਵਾਇਆ, ਜਿਸ ਕਰਕੇ ਉਸ ਲੜਕੀ ਦੀ ਮੌਤ ਹੋ ਗਈ ਸੀ। ਤੇ ਉਸ ਲੜਕੀ ਦੇ ਪਿਤਾ ਦੇ ਵੱਲੋਂ ਲਗਾਤਾਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਸੀ ਤੇ ਉਸ ਦੇ ਵੱਲੋਂ ਬੀਤੀ ਦਿਨੀ ਜਦੋਂ ਸ਼ਿਕਾਇਤ ਦਰਜ ਕਰਵਾਈ ਗਈ, ਹਾਲਾਂਕਿ ਜਿਹੜੀ ਸ਼ਿਕਾਇਤ ਆ ਉਹ ਕਾਫੀ ਲੰਬੇ ਸਮੇਂ ਬਾਅਦ ਦਰਜ ਹੁੰਦੀ ਹੈ, ਜਿਸ ਕਰਕੇ ਪਿਤਾ ਦੇ ਮਨ ਦੇ ਵਿੱਚ ਰੋਸ ਵੀ ਸੀ। ਪਰ ਹੁਣ ਉਸ ਦੇ ਵੱਲੋਂ ਜਦੋਂ ਕਾਰਵਾਈ ਅੱਗੇ ਉਲੀਕੀ ਗਈ ਤਾਂ ਪੁਲਿਸ ਨੇ ਅੱਗੇ ਕਾਰਵਾਈ ਕਰਦਿਆਂ ਪਾਸਟਰ ਜਸ਼ਨ ਗਿੱਲ ਨੂੰ ਲੱਭਣਾ ਸ਼ੁਰੂ ਕੀਤਾ ਤੇ ਪਰ ਬੀਤੀ ਦਿਨੀ ਜਦੋਂ ਉਸਦੇ ਭੈਣ ਭਰਾ ਨੂੰ ਹੀ ਜਦੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤਾਂ ਬਲਾਤਕਾਰੀ ਪਾਸਟਰ ਹੈ ਜਿਹੜਾ ਜਸ਼ਨ ਗਿੱਲ, ਉਹ ਖੁਦ ਨੂੰ ਆਪਣੇ ਆਪ ਅੱਜ ਸਰੰਡਰ ਕਰਨ ਦੇ ਲਈ ਪਹੁੰਚਿਆ ਹੈ। ਤੇ ਜੰਮੂ ਤੋਂ ਦੱਸਿਆ ਜਾ ਰਿਹਾ ਕਿ ਉਸਦੀ ਲੋਕੇਸ਼ਨ ਦੱਸੀ ਜਾ ਰਹੀ ਸੀ, ਜੰਮੂ ਦੇ ਵਿੱਚ ਉਹ ਰਹਿ ਰਿਹਾ ਸੀ ਕਿਉਂਕਿ ਉੱਥੋਂ ਹੀ ਉਹ ਲਾਈਵ ਕੰਸਰਟ ਕਰਦਾ ਹੁੰਦਾ ਸੀ, ਲਾਈਵ ਦੇ ਵਿੱਚ ਉਹ ਜਿਹੜਾ ਆਪਣਾ ਪ੍ਰਚਾਰ ਹੈ ਉਹ ਕਰ ਰਿਹਾ ਸੀ। ਤੇ ਜਿਸ ਦੇ ਚੱਲਦਿਆਂ ਹੁਣ ਅੱਜ ਉਸਦੇ ਵੱਲੋਂ ਘੰਟਾ ਕੁ ਪਹਿਲਾਂ ਹੀ ਸਰੰਡਰ ਕੀਤਾ ਗਿਆ ਹੈ ਆਪਣੇ ਆਪ ਨੂੰ, ਕਿਉਂਕਿ ਉਸਦੀ ਭੈਣ ਅਤੇ ਭਰਾ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਸੀ, ਕਿਉਂਕਿ ਲਗਾਤਾਰ ਉਸਦੀ ਗੁਰਦਾਸਪੁਰ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਸੀ, ਪਰ ਉਹ ਕਿਤੇ ਨਹੀਂ ਸੀ ਲੱਭ ਰਿਹਾ। ਪਰ ਜਦੋਂ ਉਸਦੇ ਭੈਣ ਭਰਾ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤਾਂ ਉਸਦੇ ਵੱਲੋਂ ਖੁਦ ਹੀ ਜਾ ਕੇ ਸਰੰਡਰ ਕਰ ਦਿੱਤਾ ਗਿਆ ਹੈ। ਸੋ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਬਲਾਤਕਾਰੀ ਪਾਸਟਰ ਜਸ਼ਨ ਗਿੱਲ ਦੇ ਵੱਲੋਂ ਆਪਣੇ ਆਪ ਨੂੰ ਸਰੰਡਰ ਕਰ ਦਿੱਤਾ ਗਿਆ ਹੈ। ਬਲਾਤਕਾਰ ਦਾ ਇਹ ਦੋਸ਼ੀ ਹੈ ਮੁਲਜ਼ਮ ਜਸ਼ਨ ਗਿੱਲ, ਜਿਸ ਦੇ ਵੱਲੋਂ ਅੱਜ ਖੁਦ ਆਪਣੇ ਆਪ ਨੂੰ ਸਰੰਡਰ ਕਰ ਦਿੱਤਾ ਹੈ। ਤਾਂ ਬੀਤੀ ਦਿਨੀ ਜਿਵੇਂ ਕਿ ਇੱਕ ਪਾਸਟਰ ਨੂੰ ਵੀ ਸਜ਼ਾ ਸੁਣਾਈ ਗਈ ਹੈ, ਪਾਸਟਰ ਬਜਿੰਦਰ ਜਿਹੜਾ ਕਿ ਮੋਹਾਲੀ ਦਾ ਸੀ, ਉਸ ਨੂੰ ਵੀ ਬੀਤੀ ਦਿਨੀ ਕੋਰਟ ਦੇ ਵੱਲੋਂ ਸਜ਼ਾ ਸੁਣਾਈ ਗਈ, ਉਹ ਵੀ ਰੇਪ ਕੇਸ ਦਾ ਮਾਮਲਾ ਸੀ। ਤੇ ਹੁਣ ਇਹ ਦੂਜਾ ਦੋਸ਼ੀ ਰੇਪ ਕੇਸ ਦੇ ਵਿੱਚ ਦੱਸ ਦਈਏ ਕਿ ਇਹ ਪਾਇਆ ਗਿਆ ਹੈ। ਇਸ ਦੇ ਵੱਲੋਂ ਵੀ 2022 ਸਾਲ ਦੇ ਵਿੱਚ ਇੱਕ ਕੁੜੀ ਦੇ ਨਾਲ ਰੇਪ ਕੀਤਾ ਗਿਆ, ਜਿਸ ਦੀ ਮੌਤ ਹੋ ਗਈ ਸੀ। ਤਾਂ ਹੁਣ ਇਸ ਸੈਕਿੰਡ ਕੇਸ ਦੇ ਵਿੱਚ ਇਸ ਨੂੰ ਦੋਸ਼ੀ ਪਾਉਂਦਿਆਂ ਪੁਲਿਸ ਦੇ ਵੱਲੋਂ ਇਸ ਨੂੰ ਹੁਣ ਗ੍ਰਿਫਤਾਰ ਕੀਤਾ ਜਾਵੇਗਾ। ਅੱਗੇ ਦੇਖਣਾ ਇਹ ਹੋਵੇਗਾ ਕਿ ਹੁਣ ਕੋਰਟ ਦੇ ਵੱਲੋਂ ਕਿੰਨੇ ਦਿਨ ਦਾ ਰਿਮਾਂਡ ਇਸ ਦੇ ਉੱਤੇ ਦਿਆ ਜਾਵੇਗਾ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।